ਥੋੜ੍ਹਾ ਜਿਹਾ ਲਾ ਦਿਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੋ ਜੀ।
ਸਿਰ ਝੁਕਦਾ ਸਾਰੀ ਦੁਨੀਆ ਦਾ, ਸਿਰ ਝੁਕਦਾ ਸਾਰੀ ਦੁਨੀਆ ਦਾ। ਗੁਰੂ ਨਾਨਕ ਤੇਰੇ ਚਰਨਾਂ ਤੇ, ਗੁਰੂ ਨਾਨਕ ਤੇਰੇ ਚਰਨਾਂ ਤੇ। ਗੁਰੂ ਨਾਨਕ ਤੇਰੇ ਚਰਨਾਂ ਤੇ, ਗੁਰੂ ਨਾਨਕ ਤੇਰੇ ਚਰਨਾਂ ਤੇ।
ਨਾਨਕ ਤੇਰੇ ਚਰਨਾਂ ਤੇ, ਗੁਰੂ ਨਾਨਕ ਤੇਰੇ ਚਰਨਾਂ ਤੇ।
ਸਿਰ ਝੁਕਦਾ, ਇੱਥੇ ਖੜ੍ਹ ਜਾਓ।
ਅੰਦਰ ਹੀ ਕੱਢਿਆ।
ਸਿਰ ਝੁਕਦਾ ਸਾਰੀ ਦੁਨੀਆ ਦਾ, ਸਿਰ ਝੁਕਦਾ ਸਾਰੀ ਦੁਨੀਆ ਦਾ।
ਸਿਰ ਝੁਕਦਾ ਸਾਰੀ ਦੁਨੀਆ ਦਾ, ਸਿਰ ਝੁਕਦਾ ਸਾਰੀ ਦੁਨੀਆ ਦਾ।
ਗੁਰੂ ਨਾਨਕ ਤੇਰੇ ਚਰਨਾਂ ਤੇ, ਗੁਰੂ ਨਾਨਕ ਤੇਰੇ ਚਰਨਾਂ ਤੇ।
ਗੁਰੂ ਨਾਨਕ ਤੇਰੇ ਚਰਨਾਂ ਤੇ, ਗੁਰੂ ਨਾਨਕ ਤੇਰੇ ਚਰਨਾਂ ਤੇ।
ਗੁਰੂ ਨਾਨਕ ਤੇਰੇ ਚਰਨਾਂ ਤੇ, ਗੁਰੂ ਨਾਨਕ ਤੇਰੇ ਚਰਨਾਂ ਤੇ।
ਗੁਰੂ ਨਾਨਕ ਤੇਰੇ ਚਰਨਾਂ ਤੇ, ਗੁਰੂ ਨਾਨਕ ਤੇਰੇ ਚਰਨਾਂ ਤੇ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ।
ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਤੇਰੇ ਤੋਂ ਬਗੈਰ ਬਾਬਾ ਨਾਨਕਾ। ਇਹ ਉਹ ਤੱਕੜੀ ਨਹੀਂ, ਉਹ ਬਾਬਾ ਨਾਨਕ ਸੀ ਜਿਹੜਾ ਤੱਕੜੀ 'ਚ 13 13 ਤੋਲ ਗਿਆ। ਹੁਣ ਕਿੱਥੇ ਤੁਲਦਾ? ਤੇਰੇ ਤੋਂ ਬਗੈਰ ਬਾਬਾ ਨਾਨਕਾ, 13 13 ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, 13 13 ਕਿਸੇ ਨੇ ਨਹੀਂ ਤੋਲਿਆ।
ਪਾਤਸ਼ਾਹੀ ਪੰਜਵੀਂ ਤੇ ਗੁਰਦੁਆਰਾ ਬਾਉਲੀ ਸਾਹਿਬ ਗੁਰੂ ਅਰਜਨ ਦੇਵ ਜੀ ਨਾਮ ਨਾਲ ਪ੍ਰਸਿੱਧ ਹੈ। ਡੱਲੇ ਨਗਰ ਤੋਂ ਭਾਈ ਨਰਾਇਣ ਦਾਸ ਦੀ ਪੁੱਤਰੀ ਬੀਬੀ ਦਮੋਦਰੀ ਦਾ ਵਿਆਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਾਲ 22 ਭਾਦੋਂ ਸੰਮਤ 1661 ਨੂੰ ਹੋਇਆ। ਬਰਾਤ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਮਹਿਲੋ ਜੀ ਅਤੇ ਹੋਰ ਬਹੁਤ ਸਾਰੇ ਗੁਰਸਿੱਖਾਂ ਨੇ ਹਾਜ਼ਰੀ ਭਰੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਗਤਾਂ ਨੂੰ ਪਾਣੀ ਦੀ ਲੋੜ ਨੂੰ ਮੁੱਖ ਰੱਖਦਿਆਂ ਬਾਉਲੀ ਦਾ ਟੱਪ ਲਾਇਆ ਤੇ ਇਸ ਨੂੰ ਗਾਉਣ ਆਉਣ ਦੀ ਸੇਵਾ ਭਾਈ ਸਾਲੂ ਨੂੰ ਸੌਂਪ ਕੇ ਇਸ ਨਗਰ ਨੂੰ ਤੀਰਥ ਬਣਾ ਦਿੱਤਾ। ਇਸ ਨਗਰ ਵਿੱਚ ਯਾਦਗਾਰ ਵਜੋਂ ਮਾਤਾ ਦਮੋਦਰੀ ਦੇ ਘਰ ਵਾਲੀ ਥਾਂ ਤੇ ਸੁੰਦਰ ਗੁਰਦੁਆਰਾ ਸੁਸ਼ੋਭਿਤ ਹੈ। ਨਾਲ ਹੀ ਭਾਈ ਪਾਰੋ ਜੀ ਦੀ ਖੂਹੀ ਵੀ ਮੌਜੂਦ ਹੈ। ਜਦੋਂ ਸ੍ਰੀ ਗੁਰੂ ਅਮਰਦਾਸ ਜੀ ਸਿੱਖੀ ਪ੍ਰਚਾਰ ਲਈ 22 ਮੰਜੀ ਦਾ ਥਾਪੇ ਸਨ, ਚਾਰ ਮੰਜੀਦਾਰ ਇਸ ਪਿੰਡ ਨਾਲ ਸੰਬੰਧਿਤ ਸਨ। ਪਰਮਹੰਸ ਭਾਈ ਪਾਰੋ ਜੀ ਰੁਲਕਾ, ਭਾਈ ਲਾਲੋ ਜੀ ਸੰਭਰਪੁਰ ਖੱਤਰੀ ਵੈਦ, ਜਿਨ੍ਹਾਂ ਨੇ ਉਸ ਵਕਤ ਭਿਆਨਕ ਬਿਮਾਰੀ ਤੀਜੇ ਤਾਪ ਵਾਲੀ ਜਾਂ ਬੁਖਾਰ ਨੂੰ ਆਪਣੀ ਹਿਕਮਤ ਦੇ ਜ਼ੋਰ ਨਾਲ ਕਾਬੂ ਕੀਤਾ। ਇਹਨਾਂ ਦੇ ਜੱਦੀ ਘਰ ਵਾਲੀ ਥਾਂ ਤੇ ਅਲੀਸ਼ਾਨ ਗੁਰਦੁਆਰਾ ਸੋਭਾ ਰਿਹਾ ਹੈ। ਇਸੀ ਹੀ ਪਿੰਡ ਦੀ ਭਾਈ ਖਾਨੋ ਸੁਰਾ ਨੂੰ ਮੰਜੀਦਾਰ ਥਾਪਿਆ ਗਿਆ ਤੇ ਭਾਈ ਪਾਰੋ ਜੀ ਦੀ ਬੇਨਤੀ ਤੇ ਗੁਰੂ ਅਮਰਦਾਸ ਜੀ ਨੇ ਪਿੰਡ ਵਿੱਚ ਤਿੰਨ ਵਾਰ ਚਰਨ ਪਾ ਕੇ ਧਰਤੀ ਨੂੰ ਪਵਿੱਤਰ ਕੀਤਾ। ਲਾਹੌਰ ਵਾਸੀ ਪੰਜ ਪਿਆਰੇ ਭਾਈ ਦਇਆ ਸਿੰਘ ਜੀ ਇਸ ਨਗਰ ਦੇ ਭਾਈ ਪਾਰੋ ਦੀ ਕੁੱਲ ਵਿੱਚੋਂ ਹੋਏ ਸਨ। ਭਾਈ ਪਾਰੋ ਦੀ ਗੱਲ ਕੁੱਲ ਚੋਂ ਹੋਏ ਨੇ ਭਾਈ ਦਇਆ ਸਿੰਘ। ਭਾਈ ਆਪਾਂ ਕਹਿੰਦੇ ਹਾਂ ਗੁਰੂ ਸਾਹਿਬ ਨੂੰ ਸੀਖ ਦੇਣ ਵਾਸਤੇ ਆ ਗਏ, ਉਹ ਪਹਿਲਾਂ ਕੋਈ ਹੁੰਦਾ, ਪਿੱਛੋਂ ਚੱਲਦਾ ਆ ਰਿਹਾ, ਪਰਵਾਹ ਸੀਖ ਦੇਣ ਸਿੱਧਾ ਨਹੀਂ ਆਉਂਦਾ ਹੁੰਦਾ। ਡੱਲਾ ਨਗਰ ਵਿੱਚ 72 ਗੁਰਸਿੱਖ ਹੋਏ ਨੇ। ਇਸ ਪਿੰਡੋਂ ਤੀਜੇ ਪਾਤਸ਼ਾਹ, ਛੇਵੇਂ ਪਾਤਸ਼ਾਹ ਦੇ ਚਾਰ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਹੈ। ਇਸ ਲਈ ਧਰਤੀ ਦੇ ਕਣ ਕਣ ਪਵਿੱਤਰ ਹੈ। ਇਹ ਮਤਲਬ ਇਹ ਉੱਥੇ ਦਾ ਇਤਿਹਾਸ ਹੈ। ਆਪਾਂ ਗੁਰਦੁਆਰਾ ਸਾਹਿਬ ਨੂੰ ਹੱਟ ਸਾਹਿਬ ਚੱਲਾਂ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਤਿਹਾਸ ਗੁਰਦੁਆਰਾ ਸਾਹਿਬ ਆ। ਤੇ ਇੱਥੇ ਮਹਾਰਾਜ ਨੇ 13 13 ਤੋਲਿਆ ਸੀ, ਜਿੱਥੇ ਆਪਾਂ ਨੇ ਮਹਾਰਾਜ ਨੂੰ ਫੱਟੀ ਤੇ ਬਿਠਾਇਆ ਸੀ। ਫਿਰ ਮਹਾਰਾਜ ਬਾਅਦ ਚ ਕਹਿੰਦੇ ਹਿਸਾਬ ਕਰੋ ਵੀ ਇਹ ਤਾਂ ਜੀ ਲੋਕਾਂ ਨੂੰ ਲੁਟਾਈ ਜਾਂਦਾ, ਹਿਸਾਬ ਕਰਿਆ, ਫਿਰ ਹਿਸਾਬ ਉਹ ਤੋਂ ਸਮਾਂ ਤੇ ਜ਼ਿਆਦਾ ਲਾਭ ਨਿਕਲਿਆ ਸੀ। ਇਹ ਗੁਰਦੁਆਰਾ ਸਾਹਿਬ ਹੱਟ ਸਾਹਿਬ ਚੱਲਾਂਗੇ। ਇਹ ਇਤਿਹਾਸ ਉਹ ਜਿਹੜਾ ਆਪਣਾ ਗੁਰਦੁਆਰਾ ਲਿਖਿਆ ਵਾ ਡੱਲੇ ਪਿੰਡ ਦਾ ਇਤਿਹਾਸ ਗੁਰਦੁਆਰਾ ਨਹੀਂ, ਛੇਵੇਂ ਪਾਤਸ਼ਾਹ, ਪੰਜਵੇਂ ਪਾਤਸ਼ਾਹ ਜਿਹੜਾ ਉਹ ਇਤਿਹਾਸ ਆ, ਇਹ ਉਹਦਾ ਇਤਿਹਾਸ ਆ। ਇਹ ਇਤਿਹਾਸ ਆਪਣਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ। ਵਾਹਿਗੁਰੂ ਜੀ ਕਾ ਖਾਲਸਾ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ,
ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ। ਭਾਈ ਵੀ ਬੋਲੋ ਗੱਜ ਕੇ। ਤੇਰੇ ਤੋਂ
ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਇੱਕੋ ਵੱਟੇ ਨਾਲ ਤੋਲੇ ਨਹੀਂ ਹੋਰ ਵੱਟਾ ਪਾਇਆ।
ਇੱਕੋ ਵੱਟੇ ਨਾਲ ਤੋਲੇ ਨਹੀਂ ਹੋਰ ਵੱਟਾ ਪਾਇਆ।
ਓ ਇੱਕੋ ਵੱਟੇ ਨਾਲ ਤੋਲੇ ਨਹੀਂ ਹੋਰ ਵੱਟਾ ਪਾਇਆ।
ਇੱਕੋ ਵੱਟੇ ਨਾਲ ਤੋਲੇ ਨਹੀਂ ਹੋਰ ਵੱਟਾ ਪਾਇਆ।
ਲੈ ਗਏ ਝੋਲੀਆਂ ਮੁਰਾਦਾਂ ਵਾਲੇ ਭਰ ਕੇ, ਝੋਲੀਆਂ ਮੁਰਾਦਾਂ ਵਾਲੇ ਭਰ ਕੇ, ਦਰ ਆਇਆ ਖਾਲੀ ਨਾ ਕੋਈ ਮੋੜਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਓ ਤੇਰੇ ਤੋਂ ਬਗੈਰ ਬਾਬਾ ਨਾਨਕਾ,
ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ, ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਧੰਨ ਤੇਰੀ ਕਮਾਈ ਵੱਡੀ, ਧੰਨ ਤੇਰੀ ਕਮਾਈ ਵੱਡੀ,
ਧੰਨ ਤੇਰੀ ਕਮਾਈ ਵੱਡੀ, ਧੰਨ ਤੇਰੀ ਕਮਾਈ ਵੱਡੀ, ਧੰਨ ਤੇਰੀ
ਕਮਾਈ ਵੱਡੀ। ਵਹਿਮਾਂ ਭਰਮਾਂ ਚੋਂ ਦੁਨੀਆ ਕੱਢੀ, ਵਹਿਮਾਂ ਭਰਮਾਂ ਚੋਂ ਦੁਨੀਆ ਕੱਢੀ,
ਵਹਿਮਾਂ ਭਰਮਾਂ ਚੋਂ ਦੁਨੀਆ ਕੱਢੀ, ਵਹਿਮਾਂ ਭਰਮਾਂ ਚੋਂ ਦੁਨੀਆ ਕੱਢੀ।
ਬੋਲੋ ਸੰਗਤਾਂ। ਵਹਿਮਾਂ ਭਰਮਾਂ ਚੋਂ ਦੁਨੀਆ। ਧੁੱਪਾਂ ਵਿੱਚ ਹਲ ਵਾਹੁੰਦੀ, ਧੁੱਪਾਂ ਵਿੱਚ ਹਲ ਵਾਹੁੰਦੀ,
ਧੁੱਪਾਂ ਵਿੱਚ ਹਲ ਵਾਹੁੰਦੀ, ਧੁੱਪਾਂ ਵਿੱਚ ਹਲ ਵਾਹੁੰਦੀ,
ਧੁੱਪਾਂ ਵਿੱਚ ਹਲ ਵਾਹੁੰਦੀ,
ਧੁੱਪਾਂ ਵਿੱਚ ਹਲ ਵਾਹੁੰਦੀ।
ਮੌਜ ਗੁਰੂ ਨਾਨਕ ਦੀ, ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ। ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ।
ਮੌਜ ਗੁਰੂ ਨਾਨਕ ਦੀ,
ਨਨਕਾਣਿਓ ਸ਼ੂਕ ਦੀ ਆਉਂਦੀ।
ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ।
ਓ ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ।
ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆ ਗਈ।
ਉਹ ਵੇਖਣ ਵਾਲਿਆਂ ਕਿਹਾ ਹੈਰਾਨ ਹੋ ਕੇ, ਵੇਖਣ ਵਾਲਿਆਂ ਕਿਹਾ ਹੈਰਾਨ ਹੋ ਕੇ, ਵੇਖੋ ਇੱਕ ਹਿੰਦੂ ਤੇ ਇੱਕ ਮੁਸਲਮਾਨ ਜਾਂਦਾ। ਸਮਝਣ ਵਾਲਿਆਂ ਕਿਹਾ ਸਮਝ ਕੇ ਨਹੀਂ ਨਹੀਂ, ਇੱਕ ਅੱਲਾ ਤੇ ਇੱਕ ਭਗਵਾਨ ਜਾਂਦਾ। ਵੰਡਣ ਲਈ ਗਿਆਨ ਮਨੁੱਖਤਾ ਨੂੰ, ਇੱਕ ਗੀਤਾ ਤੇ ਇੱਕ ਕੁਰਾਨ ਜਾਂਦਾ। ਇਹਨਾਂ ਛੱਡੇ ਪਰਿਵਾਰ ਜਹਾਨ ਪਿੱਛੇ, ਇਹਨਾਂ ਪਿੱਛੇ ਅੱਜ ਸਾਰਾ ਜਹਾਨ ਜਾਂਦਾ। ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ। ਮੌਜ ਗੁਰੂ ਨਾਨਕ ਦੀ, ਨਨਕਾਣਿਓ ਸ਼ੂਕ ਦੀ ਆਉਂਦੀ।
ਮੌਜ ਗੁਰੂ ਨਾਨਕ ਦੀ।
ਦੁਨੀਆ ਨੂੰ ਪਰਮਾਤਮਾ ਨੇ ਤੇਰੀ ਦੁਨੀਆ।
ਤੇ ਤੂੰ ਹੀ ਆ ਸਾਰੇ ਪਾਸੇ। ਦੋਏ ਰੂਪ ਨੇ ਮਹਾਰਾਜ, ਇੱਕ ਦਿਖਦਾ ਨਹੀਂ, ਇੱਕ ਦਿਖਦਾ। ਜਿਹੜਾ ਦਿਖਦਾ ਉਹ ਸਾਰੇ ਦਿਖਦੇ ਨੇ, ਪਰਮਾਤਮਾ ਦਾ ਰੂਪ ਹੈ। ਜਿਹੜਾ ਦਿਖਦਾ ਨਹੀਂ ਉਹ ਵੀ ਪਰਮਾਤਮਾ ਦਾ ਰੂਪ ਹੈ। ਇਹ ਸਭ ਰੂਪ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਉਹ ਆਪਾਂ ਨੇ ਸਿੱਖਿਆ ਲੈ ਕੇ ਜਾਣੀ ਵੀ ਆਪਾਂ ਜੇ ਕੋਈ ਵਪਾਰ ਵੀ ਕਰਨਾ, ਕੋਈ ਬੇਈਮਾਨੀ ਨਹੀਂ ਕਰਨੀ। ਸਭ ਦੁਨੀਆ ਨੂੰ ਪਰਮਾਤਮਾ ਹੀ ਸਮਝ, ਪਰਮਾਤਮਾ ਨੇ ਸਮਝ ਕੇ, ਜੀਵ ਸਮਝ ਕੇ ਹੀ, ਤੇਰੇ ਜੀਵ ਸਮਝ ਕੇ ਹੀ ਆਪਾਂ ਨੇ ਵਪਾਰ ਕਰਨਾ। ਇਹ ਸਿੱਖਿਆ ਲੈਣੀ ਆਪਾਂ ਇਤਿਹਾਸ ਹੈ ਸਾਡੇ ਵਾਹਿਗੁਰੂ ਸਾਹਿਬ। ਫਿਰ ਤੇ ਬਾਅਦ 'ਚ ਲੋਕ ਕਹਿੰਦੇ ਜਿਹੜੇ ਜੱਗੀਆਂ ਇਹਦਾ ਹੁਣ ਲਟਾਤਾ ਹੋਊਗਾ ਜੀ, ਇਹਦਾ ਜੀ ਘਾਟਾ ਪੈ ਗਿਆ ਹੋਊ, ਜਾਂ ਗਿਣਿਆ ਉਸ ਬਾਰੇ ਵਾਧਾ ਹੀ ਹੋਇਆ। ਕਦੇ ਵੀ ਇਮਾਨਦਾਰੀ 'ਚ ਘਾਟਾ ਨਹੀਂ ਪੈਂਦਾ ਹੁੰਦਾ, ਬੇਈਮਾਨੀ 'ਚ ਘਾਟਾ ਹੀ ਘਾਟਾ। ਵਾਹਿਗੁਰੂ ਜੀ ਕਾ ਖਾਲਸਾ।
ਮੇਰੇ ਧੰਨ ਗੁਰੂ ਨਾਨਕ ਪਿਆਰੇ ਜੀ, ਸਾਡੀ ਜ਼ਿੰਦਗੀ ਤੇਰੇ ਸਹਾਰੇ ਜੀ। ਮੇਰੇ ਧੰਨ ਗੁਰੂ ਨਾਨਕ ਪਿਆਰੇ ਜੀ, ਸਾਡੀ ਜ਼ਿੰਦਗੀ ਤੇਰੇ ਸਹਾਰੇ ਜੀ। ਮੇਰੇ ਧੰਨ
ਗੁਰੂ ਨਾਨਕ ਪਿਆਰੇ ਜੀ, ਸਾਡੀ ਜ਼ਿੰਦਗੀ ਤੇਰੇ ਸਹਾਰੇ ਜੀ।
ਮੇਰੇ ਧੰਨ ਗੁਰੂ ਨਾਨਕ ਪਿਆਰੇ ਜੀ, ਸਾਡੀ ਜ਼ਿੰਦਗੀ ਤੇਰੇ ਸਹਾਰੇ ਜੀ। ਮੇਰੇ
ਧੰਨ ਗੁਰੂ ਨਾਨਕ ਪਿਆਰੇ ਜੀ, ਸਾਡੀ ਜ਼ਿੰਦਗੀ ਤੇਰੇ ਸਹਾਰੇ ਜੀ।
ਸਾਨੂੰ ਹੋਰ ਨਹੀਂ ਕੋਈ ਬਚਾ ਸਕਦਾ, ਹੋਰ ਨਹੀਂ ਕੋਈ ਬਚਾ ਸਕਦਾ, ਇਹ ਮੈਲੀ ਘੁੰਮਣ ਕੇਰੀ ਚੋਂ। ਬਾਂਹ ਫੜ ਕੇ ਸਾਨੂੰ ਕੱਢ ਬਾਬਾ, ਇਹ ਪਾਪ ਦੀ ਕੂੜ ਹਨੇਰੀ ਚੋਂ। ਬਾਂਹ ਫੜ ਕੇ ਸਾਨੂੰ ਕੱਢ ਬਾਬਾ, ਇਹ ਪਾਪ ਦੀ ਕੂੜ ਹਨੇਰੀ ਚੋਂ।
ਫੜ ਕੇ ਸਾਨੂੰ ਕੱਢ ਬਾਬਾ, ਇਹ ਪਾਪ ਦੀ ਕੂੜ ਹਨੇਰੀ ਚੋਂ। ਬਾਂਹ ਫੜ ਕੇ ਸਾਨੂੰ ਕੱਢ ਬਾਬਾ, ਇਹ ਪਾਪ ਦੀ ਕੂੜ ਹਨੇਰੀ ਚੋਂ।
ਅੱਜ ਵੀ ਇੱਥੇ ਲੁੱਟਣ ਵਾਲੇ ਕਈ ਬੈਠੇ ਜਾਲ ਵਿਛਾ ਕੇ ਜੀ।
ਅੱਜ ਵੀ ਇੱਥੇ ਲੁੱਟਣ ਵਾਲੇ ਕਈ ਬੈਠੇ ਜਾਲ ਵਿਛਾ ਕੇ ਜੀ।
ਹਾਂ, ਕੂੜ ਦਾ ਸੌਦਾ ਵੇਚ ਰਹੇ ਨੇ, ਝੂਠ ਦੀ ਮੰਡੀ ਲਾ ਕੇ ਜੀ।
ਕੂੜ ਦਾ ਸੌਦਾ ਵੇਚ ਰਹੇ ਨੇ ਝੂਠ ਦੀ ਮੰਡੀ ਲਾ ਕੇ ਜੀ।
ਅੱਜ ਵੀ ਇੱਥੇ ਲੁੱਟਣ ਵਾਲੇ ਕਈ ਬੈਠੇ ਜਾਲ ਵਿਛਾ ਕੇ, ਕੂੜ ਦਾ ਸੌਦਾ ਵੇਚ ਰਹੇ ਨੇ ਝੂਠ ਦੀ ਮੰਡੀ ਲਾ ਕੇ ਜੀ। ਇਹ ਜੋ ਹੱਕ ਪਰਾਇਆ ਖਾਣ ਵਾਲੇ, ਇਹ ਜੋ ਹੱਕ ਪਰਾਇਆ ਖਾਣ ਵਾਲੇ, ਆਉਂਦੇ ਬਾਜ ਨਹੀਂ ਹੇਰਾ ਫੇਰੀ ਤੋਂ, ਬਾਂਹ ਫੜ ਕੇ ਸਾਨੂੰ ਕੱਢ ਬਾਬਾ।